ਬੱਚਾ ਪੜ੍ਹਦਾ ਜੀ, ਉਹਦੇ ਪਤਾ ਲੱਗਿਆ ਵੀ ਉਹਦੇ ਕੋਲੇ ਪਿਸਤੌਲ ਸੀ, ਜਿਹੜਾ ਚੈੱਕ ਕੀਤਾ, ਇੱਕ ਪੁਰਾਣਾ ਰਸਟ ਬਹੁਤ ਲੱਗਿਆ, ਪੁਰਾਣਾ ਕੱਟਾ ਹੈਗਾ। ਠੀਕ ਹੈ, ਉਹਦੀ ਪੁੱਛਗਿੱਛ ਅਸੀਂ ਅਜੇ ਕੀਤੀ ਹੈ ਬੱਚੇ ਦੀ। ਉਹ ਕਹਿੰਦਾ ਸੀ ਵੀ ਇੱਕ ਮੇਰਾ ਹੋਰ ਫਰੈਂਡ ਆ, ਉਹਨੇ ਮੈਨੂੰ ਦਿੱਤਾ ਸੀ ਤੇ ਉਹਦੇ ਕੋਲੋਂ ਪਾਇਆ ਗਿਆ। ਇਹਨੂੰ ਡੂੰਘਾਈ ਨਾਲ ਇਹਦੀ ਪੜਤਾਲ ਕਰਾਂਗੇ, ਛੋਟੀ ਉਮਰ ਦਾ ਬੱਚੇ ਨੇ, ਵੀ ਕਿਵੇਂ ਹੋਇਆ ਤੇ ਕਿਵੇਂ ਹੋਇਆ।
ਕਿਹੜੇ ਸਕੂਲ ਚ ਸਰ ਮਿਲਿਆ?
ਇਹ ਗੱਟੀ ਰਾਜੋਕੇ ਸਕੂਲ ਚ ਸੀ।
ਕਿੰਨੀ ਕਲਾਸ ਦਾ ਸਰ ਹੈ?
ਇਹ 12ਵੀਂ ਕਲਾਸ।
ਸਰ, ਮਨਸ਼ਾ ਕੀ ਸੀਗਾ ਵੀ ਕਿਵੇਂ ਇਹਦੇ ਕੋਲ ਪਹੁੰਚਿਆ ਸਕੂਲੇ ਤੇ ਕੌਣ ਕੌਣ ਸੀ ਇਹਦੇ?
ਮਨਸ਼ਾ ਹੀ ਨਹੀਂ, ਇਹ ਕਹਿ ਰਹੇ ਨੇ ਵੀ ਸਾਡੇ ਅਸੀਂ ਦੋ ਤਿੰਨ ਫਰੈਂਡਸ ਆ, ਸਾਡੇ ਕੋਲੇ ਕਾਫੀ ਦੇਰ ਦਾ ਹੈ। ਬਾਕੀ ਅਜੇ ਕੋਈ ਇਹਨਾਂ ਨੇ ਕੋਈ ਉਹਦੀ ਕੋਈ ਇਹਦੇ ਨਾਲ ਵਾਰਦਾਤ ਕੀਤੀ ਹੈ, ਕੋਈ ਗੱਲ ਇਹੋ ਜਿਹੀ ਸਾਹਮਣੇ ਨਹੀਂ ਆਈ।
ਉਮਰ ਕਿੰਨੀ ਹੈ ਸਰ ਤੇ ਕਿੱਥੋਂ ਦੇ ਕਿੱਥੋਂ ਰਹਿਣ ਵਾਲੇ?
ਉਮਰ 18 ਸਾਲ ਤੋਂ ਉੱਪਰ ਹੈ। ਇਹ ਇੱਕ ਭਾਨੇ ਵਾਲੇ ਦਾ, ਇੱਕ ਚੂੜੀ ਵਾਲੇ ਦਾ ਨੇੜੇ ਤੇੜੇ।
ਕੀ ਸਰ, ਇਹ ਪ੍ਰਭਾਵ ਪਾਉਣ ਵਾਸਤੇ ਲੈ ਕੇ ਆਇਆ ਸੀ ਸਕੂਲ ਦੋਸਤਾਂ ਨੂੰ ਜਾਂ ਕੋਈ ਅੱਗੇ ਦੇਣਾ ਸੀ ਪੈਸੇ?
ਨਹੀਂ, ਇਹ ਦੋਸਤਾਂ ਨੂੰ ਇਹ ਜਿਹਾ ਤਾਂ ਕੋਈ ਦਿਖਾਇਆ ਨਹੀਂ, ਨਾ ਹੀ ਕੋਈ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਿਸੇ ਦੋਸਤਾਂ ਤੇ ਪ੍ਰਭਾਵ ਪਾਇਆ ਹੋਵੇ ਕਿਸੇ ਨੂੰ।
ਇਹ ਸਕੂਲ ਬੈਗ ਤੋਂ ਮਿਲਿਆ? ਇਹ ਸਕੂਲ ਬੈਗ ਤੋਂ ਮਿਲਿਆ?
ਇਹ ਹਾਂ, ਉਹਦੇ ਕੋਲ ਸੀਗਾ, ਬੈਗ ਦੇ ਵਿੱਚ ਹੀ ਸੀ ਜੀ।
ਸਰ, ਕੋਈ ਪੈਸੇ ਦਾ ਲਾਲਚ ਵੀ ਦਿੱਤਾ ਗਿਆ ਸੀ ਕਿਸੇ ਨੂੰ ਦੇਣ ਵਾਸਤੇ, ਐਵੇਂ ਦੀ ਗੱਲ ਵੀ ਸਾਹਮਣੇ ਆਈ ਹੈ?
ਹਜੇ ਸਾਡੇ ਕੋਲ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਇਹਨੂੰ ਪੈਸਿਆਂ ਦਾ ਕੋਈ ਲਾਲਚ ਦਿੱਤਾ ਜਾਂ ਇਹਨੇ ਅੱਗੇ ਦੇਣਾ ਸੀ, ਉਹ ਕਰਨਾ ਸੀ, ਇਹ ਕਰਨਾ ਸੀ। ਹਜੇ ਪੁੱਛਗਿੱਛ ਜਾਰੀ ਹੈ। ਜਿਵੇਂ ਵੀ ਕੋਈ ਗੱਲ ਹੋਰ ਪਤਾ ਲੱਗੇਗੀ, ਤੁਹਾਡੇ ਨਾਲ ਸ਼ੇਅਰ ਕੀਤੀ ਜਾਏ।
ਨਹੀਂ ਲੱਗਦਾ ਸਰ ਇਹ ਸਰ, ਇਹ ਕੀ ਲੱਗਦਾ ਹੈ ਕਿ ਜਿਹੜਾ ਗੱਟੀ ਰਾਜੋਕੇ ਹੈ, ਬਿਲਕੁਲ ਭਾਰਤ ਪਾਕਿਸਤਾਨ ਨਾਲ ਸਟਿਆ ਹੋਇਆ ਜਿਹੜਾ ਹੈ, ਕਿ ਪਾਕਿਸਤਾਨ ਤੋਂ ਤਾਂ ਨਹੀਂ ਹੈ?
ਨਹੀਂ, ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਉਸ ਜਿਹੜੇ ਅੱਗੇ ਅਸੀਂ ਪਾਕਿਸਤਾਨ ਵਾਲੇ ਜਿਹੜੇ ਆਉਂਦੇ ਫੜਦੇ ਆ, ਉਹਨਾਂ ਦੇ ਨਾਲ ਇਹ ਮੇਲ ਨਹੀਂ ਖਾਂਦਾ, ਦੇਸੀ ਕੱਟਾ ਹੈ।
ਸਰ, ਛੋਟਾ ਬੱਚਾ ਸਕੂਲ ਦੇ ਵਿੱਚ ਮਤਲਬ ਕਿ ਇਹ ਬੈਗ ਦੇ ਵਿੱਚ ਹਥਿਆਰ ਮਿਲਣਾ, ਇਹਨੂੰ ਸਰ ਤੁਸੀਂ ਕਿਵੇਂ ਦੇਖਦੇ ਹੋ ਵੀ ਤੁਹਾਡੀ ਜਾਂਚ ਵਿੱਚ ਇਹ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ?
ਸਾਡੀ ਜਾਂਚ ਦੇ ਵਿੱਚ ਇਹੀ ਦੇਖਿਆ ਜਾ ਰਿਹਾ ਵੀ ਬੱਚੇ ਨਵੇਂ ਬੱਚੇ ਆ, ਇਹ ਨਹੀਂ ਹੋਣਾ ਚਾਹੀਦਾ ਤੇ ਅਸੀਂ ਇਹਨੂੰ ਡੂੰਘਾਈ ਨਾਲ ਪੜਤਾਲ ਕਰਾਂਗੇ ਵੀ ਕਿਉਂ ਬੱਚਾ ਇਸ ਤਰ੍ਹਾਂ ਇਹਨੂੰ ਰੱਖਿਆ ਹੈ।
ਮਾਮਲਾ ਦਰਜ ਹੋ ਗਿਆ?
ਮਾਮਲਾ ਦਰਜ।
ਕਿੰਨੇ ਤੋਂ?
ਮਾਮਲਾ ਜਿੱਥੇ ਤੋਂ ਮਿਲਿਆ ਉੱਥੇ ਦਰਜ ਕਰਾਂਗੇ ਨਾ ਜੀ, ਅੱਗੇ ਜਿਵੇਂ ਜਿਵੇਂ ਪੁੱਛਗਿੱਛ ਹੋਏਗੀ ਉਵੇਂ ਦੱਸਾਂਗੇ।